ਅੱਜ ਵੀ ਮੈਂ ਕਿਸੇ ਦੇ ਗਾਣੇ ਗਾ ਦਿੰਦਾ, ਮੈਨੂੰ ਸਵਾਦ ਆਉਂਦਾ ਯਾਰ। ਅਸੀਂ ਵੀ ਤਾਂ ਸੁਣ ਸੁਣ ਵੱਡੇ ਹੋਏ ਆ ਨਾ, ਉਹ ਚੰਗੇ ਲੱਗਦੇ ਆ। ਜਿੱਦਾਂ ਰਣਜੀਤ ਰਾਣੇ ਭਾਈ ਦੇ ਬਹੁਤ ਸੋਹਣੇ ਗਾਣੇ ਸੀ। ਮੇਰਾ ਪਹਿਲਾ ਗਾਣਾ ਸ਼ਾਇਦ ਤੁਸੀਂ ਸੁਣਿਆ ਹੋਇਆ, ਜੇ ਨਹੀਂ ਸੁਣਿਆ ਤਾਂ ਅੱਜ ਸੁਣ ਲਿਓ, ਫਿਰ ਸੁਣ ਕੇ ਤਾੜੀ ਜ਼ਰੂਰ ਮਾਰ ਦਿਓ, ਠੀਕ ਹੈ? ਤੂੰ ਸੱਜਣਾ ਰੱਬ ਦੇ ਨਾਂ ਵਰਗਾ। Thank you. ਤੇ ਆਉਂਦੇ ਜਾਂਦੇ ਸਾਹ ਵਰਗਾ, ਤੈਨੂੰ ਪਾਉਣ ਲਈ ਅਸੀਂ ਵੇ ਸੱਜਣਾ। Thank you. ਮਾਂ ਨਹੀਂ ਲੱਭਦੀ, ਸਭ ਮਿਲ ਜਾਂਦਾ, ਸਹੀ ਗੱਲ ਹੈ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ। Thank you ਮਾਂ, thank you ਮਾਂ, thank you, thank you ਮਾਂ, thank you.
ਅੱਛਾ, ਲਵ ਦੀ ਮਦਰ ਹੈ। ਲਵ ਸਾਡਾ ਜਿਮ ਵਾਲਾ। ਅੱਛਾ, ਉਧਰ ਹੈ। ਪਾਪਾ ਵੀ ਜਿਮ ਗਏ, ਉਹ ਡੰਬਲ ਚੱਕ ਕੇ ਥੱਲੇ ਆ ਗਏ।
ਆਈ ਨੂੰ ਮੈਨੂੰ ਪਤਾ ਸੀ। Thank you, thank you ਮਾਂ, thank you. ਤੈਨੂੰ ਪਾਉਣ ਲਈ, ਪਾਉਣ ਲਈ ਮਾਤਾ ਕਹਿੰਦੀ ਸਾਂਭ ਕੇ ਰੱਖਣੇ ਆ, ਮੈਂ ਜੇਬ ਚ ਪਾ ਲਏ, ਨਹੀਂ ਉੱਧਰ ਰਲ ਜਾਣਗੇ। ਅਸੀਂ ਵੇ ਸੱਜਣਾ ਤੈਨੂੰ ਪਾਉਣ ਲਈ ਅਸੀਂ ਵੇ ਸੱਜਣਾ, ਹੋ ਕਰ ਕੀ ਨਹੀਂ ਸਕਦੇ। ਕੌਣ ਸਾ ਲਾਈਵ ਹੈ? ਲਾਈਵ ਕਿਹੜਾ ਭਾਜੀ? BSc, PSC Punjab, JPV। ਅੱਛਾ, ਸਾਰੇ ਜੀ ਆਇਆਂ ਨੂੰ। ਤੇਰੇ ਬਿਨ ਮਰ ਤਾਂ ਸਕਦੇ ਆਂ, ਤੇਰੇ ਬਿਨ ਜੀ ਨਹੀਂ ਸਕਦੇ ਓ। ਨਵਾਂ ਨਵਾਂ ਮੈਂ ਕਲਾਕਾਰ ਬਣਿਆ, ਬੜੇ ਮੈਸੇਜ ਆਏ ਭਰਾਵਾਂ ਦੇ, ਕਹਿੰਦੇ ਬਾਈ ਤੇਰਾ ਗਾਣਾ ਸੁਣ ਕੇ ਰੋਈ ਜਾਂਦੇ ਆ। ਮੈਂ ਇੱਕ ਭਰਾ ਨੂੰ ਰਿਪਲਾਈ ਕੀਤਾ, ਮੈਂ ਕਿਹਾ ਵੀਰੇ ਮੈਂ ਇੰਨਾ ਮਾੜਾ ਗਾਤਾ, ਤੂੰ ਰੋਈ ਜਾਂਦਾ। ਕਹਿੰਦਾ ਨਹੀਂ ਭਾਜੀ, ਕਹਿੰਦਾ ਨਹੀਂ ਭਾਜੀ ਤੁਸੀਂ ਬਹੁਤ ਸੋਹਣਾ ਗਾਇਆ। ਮੈਂ ਕਿਹਾ ਫਿਰ ਰੋਣਾ ਕਿਉਂ ਆ?
ਕਹਿੰਦਾ, ਭਾਜੀ ਜਿਸ ਤਨ ਲੱਗੀਆਂ ਸੋਈ ਜਾਣੇ। ਮੈਂ ਕਿਹਾ, ਅੱਛਾ ਯਾਰ। ਮੈਂ ਕਿਹਾ, ਕਿਸੇ ਪਾਸਿਓਂ ਬਰਬਾਦ ਹੋਇਆ ਲੱਗਦਾ। ਕਹਿੰਦਾ, ਹਾਂਜੀ ਭਾਜੀ। ਕਹਿੰਦਾ, ਖਾਸ ਕਰਕੇ ਤੇਰੀ ਆਹ ਗੱਲ ਤੇ ਬਹੁਤ ਰੋਂਦੇ ਆ ਭਾਜੀ। ਮੈਂ ਕਿਹਾ, ਕਿਹੜੀ ਤੇ? ਹਾਏ ਕੱਲੇ ਕਹਿ ਆ ਸੱਜਣਾ ਕੋਈ ਗਲ ਨਾਲ ਲਾਉਂਦਾ ਨੀ। ਉਹ ਸਹੁੰ ਤੇਰੀ ਦੁੱਖ ਡਾਢੇ ਨੇ, ਕੋਈ ਦਰਦ ਵੰਡਾਉਂਦਾ ਨੀ। ਹੁਣ ਤੇਰੇ ਬਾਝੋਂ ਦਿਲ ਦੇ ਜ਼ਖਮਾਂ ਨੂੰ, ਹਾਏ ਤੇਰੇ ਬਾਝੋਂ ਅਸੀਂ ਜ਼ਖਮਾਂ ਨੂੰ ਹੋ ਕੱਲੇ ਸੀ ਨਹੀਂ ਸਕਦੇ। ਤੇਰੇ ਬਿਨ ਮਰ ਤਾਂ ਸਕਦੇ ਆਂ, ਤੇਰੇ ਬਿਨ ਜੀ ਨਹੀਂ ਸਕਦੇ ਓ। ਸ਼ਾਂਤੀ ਰੱਖਿਓ 10 ਮਿੰਟ। अगर कोई बोला, मैं उसको माइक पकड़ा दूंगा, बीच में बोलो। ਇਸ ਤੋਂ ਬਾਅਦ ਮੈਂ ਗਾਣਾ ਸੱਜਣਾ Song ਚੱਲ ਗਿਆ। ਚਲੋ ਮੈਨੂੰ ਚਾਰ ਕੁ ਪ੍ਰੋਗਰਾਮ ਪੈਣ ਲੱਗ ਗਏ ਜੀ, ਰੋਟੀ ਪਾਣੀ ਜਿਹਾ ਤੁਰ ਪਿਆ ਮੇਰਾ। ਉਸ ਤੋਂ ਬਾਅਦ ਮੈਂ ਗਾਣਾ ਕੀਤਾ, thank you ਭਾਜੀ। ਉਸ ਤੋਂ ਬਾਅਦ ਮੈਂ ਗਾਣਾ ਕੀਤਾ, ਮੇਰਾ ਗਾਣਾ ਨਾ ਚੱਲਿਆ ਕੋਈ। ਮੈਂ ਕਿਹਾ ਯਾਰ, ਆਹ ਤਾਂ ਪੁੱਠਾ ਪੰਗਾ ਲੈ ਲਿਆ ਵੀ ਨਾ ਹੁਣ ਜਾ ਕੇ ਆਪਾਂ ਪਿੰਡ ਕੰਮ ਕਰਨ ਜੋਗੇ ਆ, ਕਿਉਂਕਿ ਪਿੰਡ ਵਾਲਿਆਂ ਨੇ ਕਹਿਣਾ ਸੀ ਵੀ ਉਦੋਂ ਤਾਂ ਬੜਾ ਇੱਕ ਗਾਣਾ ਕੱਢ ਕੇ ਕਲਾਕਾਰ ਬਣਿਆ ਫਿਰਦਾ ਸੀ, ਹੁਣ। ਫਿਰ ਮੈਂ ਰੋਂਦਾ ਕੁਰਲਾਉਂਦਾ ਤੁਰਿਆ ਫਿਰਦਾ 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 ਉਸ ਮੇਲੇ ਤੇ ਪਹੁੰਚ ਗਿਆ ਜਿੱਥੇ ਮੈਂ ਗਾਇਆ ਸੀ, ਉਹ ਡਾਲਰ ਗਿਣਦੀ ਐ ਤੇ ਮੈਂ ਤਾਰੇ ਗਿਣਦਾ ਹਾਂ। ਤੇ ਮਾਂ ਦੇ ਪੁੱਤਾਂ ਨੇ ਦਿਨ 'ਚ ਹੀ ਹਨੇਰੀ ਬੰਨ੍ਹਤੀ ਬਾਬਾ ਜੀ। ਸਲੀਮ ਭਾਈ ਨੇ ਸੱਚੀ ਕਿਹਾ ਸੀ, ਲੱਭਦੇ ਫਿਰਦੇ ਸੀ ਉਦੋਂ ਬਾਅਦ ਚ ਵੀ G Khan ਹੈ ਕਿੱਥੇ ਹੈ। ਫਿਰ ਮੈਨੂੰ ਜੋ ਵੀ ਮਿਲਿਆ ਕਰੇ, ਜਿਹੜਾ ਵੀ ਮੇਰਾ ਭਰਾ ਮਿਲਿਆ ਕਰੇ, ਮਿਲਦੇ ਮੈਨੂੰ ਸ਼ਾਮ ਨੂੰ ਹੀ ਹੁੰਦੇ ਸੀ, ਦਿਨੇ ਪਤਾ ਨਹੀਂ ਇਹ ਕਿੱਥੇ ਹੁੰਦੇ ਸੀ। ਸ਼ਾਮ ਨੂੰ ਮਿਲ ਕੇ ਮੈਨੂੰ ਕਹਿੰਦੇ ਨੇ, ਵੀਰੇ ਅਸੀਂ ਤੇਰਾ ਲਾਈਵ ਦੇਖਦੇ ਹਾਂ ਯਾਰ, ਸਾਰੀ ਸਾਰੀ ਰਾਤ ਤੇਰਾ ਲਾਈਵ ਚੱਲਦਾ ਵੀਰੇ ਸਾਡੇ ਕੋਲੇ। ਮੈਂ ਕਿਹਾ ਯਾਰ ਮੈਂ ਇਹੋ ਜਿਹਾ ਕੀ ਗਾਤਾ ਵੀ ਇਦਾਂ ਮੈਨੂੰ ਕਹਿੰਦੇ ਰਹਿੰਦੇ ਆ। ਫਿਰ ਮੈਂ ਵੀ ਇੱਕ ਦਿਨ ਐਂ ਜਿਹੇ ਹੋ ਗਿਆ, ਮੈਂ ਕਿਹਾ ਦੇਖਾਂ ਤਾਂ ਸਹੀ ਮੈਂ ਗਾਇਆ ਕੀ ਹੈ।